ਸਿਆਣੇ ਲੋਕ ਬਾਰ-ਬਾਰ ਕਹਿੰਦੇ ਆ, ਅਫਵਾਹਾਂ ਤੋਂ ਵੀ ਬਚੋ ਤੇ ਭੀੜ ਤੋਂ ਵੀ ਬਚੋ, ਪਰ ਕਿੱਥੇ ਬਚਦੇ ਆ ਲੋਕ? ਕਿੰਨੇ ਆਪਣੇ ਭਾਰਤ ਦੇ ਵਿੱਚ ਮੇਲੇ ਲੱਗਦੇ ਆ ਜਿੱਥੇ ਪਤਾ ਨਹੀਂ ਕਿੰਨੀ ਭੀੜ ਇਕੱਠੀ ਹੋ ਜਾਂਦੀ ਆ, ਪਤਾ ਨਹੀਂ ਕੋਈ ਇੱਧਰੋਂ ਆ ਰਿਹਾ, ਕੋਈ ਉੱਧਰੋਂ ਆ ਰਿਹਾ, ਕੋਈ ਕਿਸੇ ਪਾਸੇ ਜਾ ਰਿਹਾ। ਨਾ ਉੱਥੇ ਕੋਈ ਚੰਗੇ ਪ੍ਰਬੰਧ ਹੁੰਦੇ ਆ ਤੇ ਨਾ ਹੀ ਅਜਿਹੀ ਭੀੜ ਦੇ ਵਿੱਚ ਕੁਛ ਚੰਗੀ ਤਰ੍ਹਾਂ ਜਿਹੜਾ ਆ ਉਹ ਦੇਖਿਆ ਜਾਂਦਾ ਆ। ਫਿਰ ਵੀ ਲੋਕ ਜੁੜਦੇ ਆ ਤੇ ਕਈ ਵਾਰ ਸ਼ਰਧਾ ਜਿਹੜੀ ਹੁੰਦੀ ਆ ਉਹ ਇਸ ਤਰ੍ਹਾਂ ਦੀ ਹੁੰਦੀ ਆ ਕਿ ਇੱਕ ਸਮਾਂ ਹੁੰਦਾ ਆ, ਉਸ ਸਮੇਂ ਨੂੰ ਹੀ ਪਵਿੱਤਰ ਗਿਣਿਆ ਜਾਂਦਾ ਆ ਤੇ ਉਸ ਵੇਲੇ ਫਿਰ ਅਸੀਂ ਇਹ ਕਹਿ ਹੀ ਨਹੀਂ ਸਕਦੇ ਕਿ ਲੋਕ ਇਸ ਤਰ੍ਹਾਂ ਭੀੜ ਬਣਾ ਕੇ ਉੱਥੇ ਨਾ ਇਕੱਠੇ ਹੋਣ। ਲੋਕ ਜਾਂਦੇ ਆ, ਸ਼ਰਧਾ ਵਸ ਜਾਂਦੇ ਆ ਤੇ ਇਹ ਜਦੋਂ ਉੱਥੇ ਇਕੱਠੇ ਹੁੰਦੇ ਆ ਫਿਰ ਕਿੰਨਾ ਵੀ ਕੋਈ ਸੰਭਲ ਜਾਏ, ਜਦੋਂ ਕਿਤੇ ਭਗਦੜ ਮੱਚਦੀ ਆ ਤੇ ਸੰਭਲਣਾ ਜਿਹੜਾ ਆ ਆਪਣੇ ਵੱਸ ਦੇ ਵਿੱਚ ਰਹਿ ਨਹੀਂ ਜਾਂਦਾ, ਕਿਉਂਕਿ ਉਹ ਧੱਕੇ ਪੈਂਦੇ ਆ ਤੇ ਧੱਕੇ ਜਿਹੜੇ ਹੁੰਦੇ ਆ ਉਹਦਾ ਇੱਕ ਭਾਰ ਜਿਹੜਾ ਇੱਕ ਜੋਸ਼ ਹੁੰਦਾ, ਇੱਕ ਧੱਕਾ ਹੁੰਦਾ ਜਿਹੜਾ, ਉਹ ਸਾਰਾ ਕੁਛ ਜਿਹੜਾ ਆ ਸੰਤੁਲਨ ਵਿਗਾੜ ਦਿੰਦਾ ਆ। ਫਿਰ ਔਰਤਾਂ, ਬੱਚੇ, ਉਹਨਾਂ ਦਾ ਕੀ ਹਾਲ ਹੁੰਦਾ ਆ ਉਹ ਵੀ ਉਸ ਸਮੇਂ ਜਦੋਂ ਅੱਧੀ ਰਾਤ ਦਾ ਸਮਾਂ ਹੋਵੇ, ਇਹ ਤੁਸੀਂ ਦੇਖ ਸਕਦੇ ਹੋ ਜੋ ਅੱਜ ਤੜਕਸਾਰ ਉੱਤਰ ਪ੍ਰਦੇਸ਼ ਦੇ ਪ੍ਰਯਾਗਰਾਜ ਜ਼ਿਲ੍ਹੇ ਦੇ ਵਿੱਚ ਵਾਪਰਿਆ, ਜਿੱਥੇ ਗੰਗਾ ਜਮਨਾ ਦਾ ਸੰਗਮ ਹੁੰਦਾ ਆ। ਅੱਜ ਅਮਾਵਸਿਆ ਦੀ ਰਾਤ ਉੱਥੇ ਜਦੋਂ ਇਸ਼ਨਾਨ ਦਾ ਸਮਾਂ ਚੱਲ ਰਿਹਾ ਸੀ ਤੇ ਅਖਾੜਿਆਂ 'ਚੋਂ ਆਵਾਜ਼ਾਂ ਆਈਆਂ, ਉੱਠੋ ਵੀ ਸਾਰੇ, ਲਾਓ ਡੁਬਕੀ, ਟਾਈਮ ਹੋ ਗਿਆ ਨਹਾਉਣ ਇਸ਼ਨਾਨ ਦਾ। ਤੇ ਲੋਕ ਜਿਹੜੇ ਸੀ ਅੱਬੜ ਵਾਹੇ ਉੱਠੇ, ਉੱਠ ਕੇ ਤਾਂ ਜਿਹੜੇ ਉਹਨਾਂ ਨੂੰ ਸੀ ਕਿ ਫਿਰ ਉੱਥੇ ਰਸ਼ ਪਏਗਾ, ਭੀੜ ਹੋ ਜਾਏਗੀ ਤੇ ਪਹਿਲਾਂ ਪਹੁੰਚੀਏ। ਪਹਿਲਾਂ ਪਹੁੰਚਣ ਦੀ ਦੌੜ ਜਦੋਂ ਸ਼ੁਰੂ ਹੋਈ ਤੇ ਆਲੇ ਦੁਆਲੇ ਉਹਨਾਂ ਦੇ ਜਿਹੜੇ ਲੋਕ ਸੁੱਤੇ ਪਏ ਸੀ, ਬੱਚੇ ਔਰਤਾਂ ਸੁੱਤੇ ਪਏ ਸੀ, ਉਹਨਾਂ ਦੇ ਉੱਤੇ ਉਹਨਾਂ ਦੇ ਪੈਰ ਰੱਖ ਹੋਣੇ ਸ਼ੁਰੂ ਹੋ ਗਏ, ਚੀਕਾਂ ਪਈਆਂ, ਫਿਰ ਹੋਰ ਭਗਦੜ ਮਚੀ ਤੇ ਕੁਝ ਸਮੇਂ ਦੇ ਲਈ ਇਹ ਭੀੜ ਜਿਹੜੀ ਸੀ ਬੇਕਾਬੂ ਹੋ ਗਈ। ਹੁਣ ਇਹਦੇ ਵਿੱਚ ਮੌਤਾਂ ਵੀ ਹੋਈਆਂ ਆ ਤੇ ਜ਼ਖਮੀ ਵੀ ਹੋਏ ਆ। ਉਹਨਾਂ ਨੂੰ ਸਰਕਾਰ ਨੇ ਕਾਫੀ ਹੱਦ ਤੱਕ ਦਬਾ ਕੇ ਰੱਖਣ ਦੀ ਕੋਸ਼ਿਸ਼ ਕੀਤੀ ਗਈ ਕਿ ਇਹ ਗੱਲ ਜਿਹੜੀ ਆ ਲੋਕਾਂ ਦੇ ਵਿੱਚ ਜ਼ਿਆਦਾ ਨਾ ਜਾਵੇ, ਕਿਉਂਕਿ ਜਦੋਂ ਇਹ ਹੋਰ ਇਸ ਤਰ੍ਹਾਂ ਦੀਆਂ ਮਤਲਬ ਲੋਕਾਂ ਨੂੰ ਪਤਾ ਲੱਗਿਆ ਕਿ ਕਿੰਨਾ ਕੁ ਨੁਕਸਾਨ ਹੋਇਆ ਤਾਂ ਇਹ ਭਗਦੜ ਜਿਹੜੀ ਆ ਹੋਰ ਜ਼ਿਆਦਾ ਵੀ ਮੱਚ ਸਕਦੀ ਆ। ਕਿੰਨਾ ਵੀ ਪ੍ਰਬੰਧ ਕੀਤਾ ਗਿਆ ਹੋਵੇ, ਉੱਤਰ ਪ੍ਰਦੇਸ਼ ਦਾ ਮੁੱਖ ਮੰਤਰੀ ਅਦਿੱਤਿਆਨਾਥ yogi ਟੀਵੀ ਚੈਨਲਾਂ 'ਤੇ ਬੈਠ ਕੇ ਲੰਬੀਆਂ ਲੰਬੀਆਂ ਇੰਟਰਵਿਊਆਂ ਦਿੰਦਾ ਆ ਰਿਹਾ ਆ, ਬੜੇ ਜ਼ਬਰਦਸਤ ਪ੍ਰਬੰਧ ਆ, ਬਹੁਤ ਵਧੀਆ ਢੰਗ ਨਾਲ ਅਸੀਂ ਸਾਰਾ ਮੈਨੇਜ ਕਰ ਰਹੇ ਹਾਂ।
ਲੋਕ ਕਿੰਨੇ ਵੀ ਉੱਥੇ ਆ ਜਾਣ, ਸੰਭਾਲ ਸਕਦੇ ਹਾਂ ਅਸੀਂ। ਤੇ ਇਹ ਪ੍ਰਚਾਰ ਖਾਸ ਤੌਰ ਤੇ ਜਿਹੜੀਆਂ ਦਿੱਲੀ ਵਿਧਾਨ ਸਭਾ ਦੀਆਂ ਚੋਣਾਂ ਵਿੱਚ ਹੋ ਰਿਹਾ, ਉੱਥੇ ਵੀ ਕੀਤਾ ਜਾ ਰਿਹਾ ਆ, ਤਾਂ ਕਿ ਉੱਤਰ ਪ੍ਰਦੇਸ਼ ਨੂੰ ਇੱਕ ਅਸੀਂ ਭਾਰਤ ਦਾ ਸਭ ਤੋਂ ਵਧੀਆ ਸੂਬਾ ਜਿਹੜਾ ਆ ਉਹ ਉੱਥੇ ਪ੍ਰਚਾਰ ਸਕੀਏ। ਤੇ ਹੋਇਆ ਰਾਤ ਜੋ, ਉਹ ਫਿਰ ਕਿਸੇ ਦੇ ਵੱਸ ਵਿੱਚ ਵੀ ਨਹੀਂ ਰਿਹਾ। ਜੋ ਹੁਣ ਤੱਕ ਦੀ ਜਾਣਕਾਰੀ ਆ ਉਹ ਇਹ ਆ ਕਿ ਜਿਵੇਂ ਹੀ ਤੜਕੇ ਕਰੀਬ ਇੱਕ ਵਜੇ ਦੇ ਆਸ-ਪਾਸ ਅਖਾੜਿਆਂ 'ਚੋਂ ਆਵਾਜ਼ਾਂ ਆਈਆਂ ਵੀ ਉੱਠੋ ਬਈ ਸਾਰੇ, ਚਲੋ ਲਾਓ ਡੁਬਕੀ, ਟਾਈਮ ਹੋ ਗਿਆ, ਤਾਂ ਲੋਕ ਜਿਹੜੇ ਸੀ ਉੱਠ ਕੇ ਜਦੋਂ ਤੇਜ਼ੀ ਨਾਲ ਜਾਣ ਲੱਗੇ ਤਾਂ ਫਿਰ ਜਿਹੜੇ ਉੱਥੇ ਔਰਤਾਂ ਤੇ ਬੱਚੇ ਸੀ ਉਹ ਬੇਵੱਸ ਹੋ ਗਏ ਭੀੜ ਦੇ ਵਿੱਚ, ਤੇ ਕੁਛ ਸੁੱਤੇ ਪਏ ਸੀ ਤੇ ਕੁਛ ਧੱਕਿਆਂ ਨਾਲ ਡਿੱਗੇ। ਫਿਰ ਉੱਥੇ ਜਾਨੀ ਨੁਕਸਾਨ ਜਿਹੜਾ ਹੋਇਆ ਉਹਦੀ ਜਾਣਕਾਰੀ ਪੂਰੀ ਤਰ੍ਹਾਂ ਜਿਹੜੀ ਆ ਸਹੀ ਨਹੀਂ ਦਿੱਤੀ ਜਾ ਰਹੀ। ਕੋਈ ਵੀਹ ਬੰਦੇ ਮਰੇ ਦੱਸ ਰਿਹਾ, ਕੋਈ ਤੀਹ ਦੱਸ ਰਿਹਾ। ਔਰ ਵੱਡੀ ਗੱਲ ਇਹ ਆ ਕਿ ਇਹ ਖਬਰ ਜਿਹੜੀ ਸੀ ਇਹ ਇੰਟਰਨੈਸ਼ਨਲ ਲੈਵਲ 'ਤੇ ਇੰਟਰਨੈਸ਼ਨਲ ਮੀਡੀਆ ਨੇ ਬੜੀ ਤੇਜ਼ੀ ਦੇ ਨਾਲ ਫੈਲਾ ਦਿੱਤੀ। ਹੁਣ ਉੱਤਰ ਪ੍ਰਦੇਸ਼ ਸਰਕਾਰ ਲਈ ਤਾਂ ਇਹ ਮਤਲਬ ਵਕਾਰ ਦਾ ਸਵਾਲ ਬਣ ਗਿਆ ਕਿ ਸਾਡਾ ਪ੍ਰਬੰਧ ਕੀਤਾ ਹੋਵੇ ਤੇ ਅਸੀਂ ਤਾਂ ਇੰਨਾ ਪ੍ਰਚਾਰ ਕੀਤਾ ਹੋਵੇ ਕਿ ਅਸੀਂ ਤਾਂ ਬਹੁਤ ਜ਼ਬਰਦਸਤ ਪ੍ਰਬੰਧ ਕੀਤਾ, ਅਜੇ ਤੱਕ ਕਿਸੇ ਨੇ ਕੀਤਾ ਨਹੀਂ ਹੋਣਾ, ਤੇ ਫਿਰ ਇਹ ਕੁਝ ਹੋ ਜਾਏ। ਖਾਸ ਤੌਰ 'ਤੇ ਪ੍ਰਧਾਨ ਮੰਤਰੀ ਨੇ ਤਾਂ ਘੱਟੋ ਘੱਟ ਚਾਰ ਜਾਂ ਪੰਜ ਵਾਰ ਗੱਲਬਾਤ ਕੀਤੀ yogi ਦੇ ਨਾਲ ਕਿ ਜੋ ਚਾਹੀਦਾ ਦੱਸ, ਤੈਨੂੰ ਹਰ ਚੀਜ਼ ਮਿਲੂਗੀ, ਪਰ ਇਹਨੂੰ ਕਿਸੇ ਨਾ ਕਿਸੇ ਤਰ੍ਹਾਂ ਕੰਟਰੋਲ ਕਰ। ਤੇ ਫਿਰ ਸਮਾਂ ਲੱਗ ਗਿਆ ਕਾਫੀ ਇਸ ਚੀਜ਼ ਨੂੰ ਕੰਟਰੋਲ ਕਰਦਿਆਂ, ਤੇ ਫਿਰ ਇਹ ਅਫਵਾਹ ਫੈਲਣੀ ਸ਼ੁਰੂ ਹੋ ਗਈ ਕਿ ਕਿੰਨੇ ਬੰਦੇ ਮਰੇ ਆ, ਕੋਈ ਦਸ ਦੱਸੇ, ਫਿਰ ਬਾਅਦ 'ਚ ਵੀਹ ਆ ਗਏ, ਫਿਰ ਤੀਹ ਵੀ ਆਏ। ਜ਼ਖਮੀਆਂ ਦੀ ਗਿਣਤੀ ਦਾ ਕੋਈ ਹਿਸਾਬ ਨਹੀਂ ਦੱਸਿਆ ਗਿਆ। ਹਾਂ, ਲੋਕਾਂ ਨੇ ਵੇਖਿਆ ਜ਼ਰੂਰ ਆ ਕਿ ਜਿਹੜੇ ਜ਼ਖਮੀ ਉਹਨਾਂ ਨੂੰ ਲਿਜਾ ਰਹੇ ਆ, ਤੇ ਬਹੁਤ ਸਾਰੇ ਤਾਂ ਕਹਿੰਦੇ ਬੱਚੇ ਜਿਹੜੇ ਸੀ, ਔਰਤਾਂ, ਉਹ ਇੱਕ ਦੂਸਰੇ ਤੋਂ ਹੀ ਵਿਛੜ ਗਏ, ਪਰਿਵਾਰ ਜਿਹੜੇ ਆਏ ਸੀ। ਤੇ ਇਹ ਮੁੱਦਾ ਜਿਹੜਾ ਸੀ ਸਿਆਸੀ ਵੀ ਬਣਨਾ ਸੀ ਤੇ ਬਣ ਵੀ ਰਿਹਾ ਹੈ ਤੇ ਬਣ ਵੀ ਗਿਆ। ਜਿਹੜਾ ਕਾਂਗਰਸ ਦਾ ਪ੍ਰਧਾਨ ਆ ਖੜਗੇ, ਉਹਨਾਂ ਨੇ ਤੇ ਆਮ ਆਦਮੀ ਪਾਰਟੀ ਦੇ ਲੀਡਰਾਂ ਨੇ ਤੇ ਖਾਸ ਤੌਰ ਤੇ ਸਮਾਜਵਾਦੀ ਪਾਰਟੀ ਦੇ ਆਗੂ ਅਖਿਲੇਸ਼ ਯਾਦਵ ਨੇ ਜਿੰਨਾ ਮਤਲਬ ਕਹਿ ਲਓ ਕਿ ਇਹ ਇਹ ਕਿਹਾ ਜਾ ਸਕਦਾ ਸੀ, ਆਲੋਚਨਾ ਕੀਤੀ ਜਾ ਸਕਦੀ ਸੀ, ਉਹ ਰੱਜ ਕੇ ਕੀਤੀ ਕਿ yogi ਸਾਹਿਬ ਕੀ ਹੋ ਰਿਹਾ ਇਹ, ਬਹੁਤ ਦਾਅਵੇ ਕੀਤੇ ਆ ਤੁਸੀਂ, ਬੜਾ ਪ੍ਰਚਾਰਿਆ ਇਹਨੂੰ, ਹੁਣ ਸਾਂਭੋ ਇਹਨੂੰ, ਕਰੋ ਕੁਛ। ਤੇ ਲੋਕਾਂ ਨੂੰ ਅਪੀਲਾਂ ਵੀ ਕੀਤੀਆਂ ਗਈਆਂ ਕਿ ਉਹ ਅਫਵਾਹਾਂ 'ਚ ਨਾ ਆਉਣ। ਪਰ ਦੇਖੋ ਗੱਲ ਇਹ ਆ ਕਿ ਇੱਕ ਰਾਤ ਦੇ ਸਮੇਂ ਦੇ ਵਿੱਚ ਹੀ ਨੌ ਕਰੋੜ ਲੋਕਾਂ ਦਾ ਸੰਗਮ ਘਾਟ ਦੇ ਜਿਹੜੇ ਉੱਥੇ ਜਿੱਥੇ ਹੈਗਾ ਆ, ਉੱਥੇ ਵੱਖ-ਵੱਖ ਜਿਹੜੇ ਘਾਟ ਬਣੇ ਆ, ਉੱਥੇ ਜਾ ਕੇ ਇਸ਼ਨਾਨ ਕਰਨ ਦੀ ਜਿਹੜੀ ਉਹਨਾਂ ਦੀ ਇੱਕ ਕਹਿ ਲਓ ਸੁਪਨਾ ਹੁੰਦਾ, ਇੱਛਾ ਹੁੰਦੀ ਆ, Maha Kumbh ਦੀ, ਉਹਦੇ ਲਈ ਲੋਕ ਵੀ ਸਾਰੇ ਇੱਕ ਪਾਸੇ ਨੂੰ ਹੀ ਭੱਜਦੇ ਆ। ਹੁਣ ਇਹ ਵੀ ਪਤਾ ਲੱਗ ਰਿਹਾ ਵੀ ਉੱਥੇ ਇਹ ਸਾਰਾ ਕੁਝ ਜੋ ਹੋਇਆ, ਉਹਦਾ ਪਹਿਲਾ ਵੱਡਾ ਕਾਰਨ ਇਹ ਸੀ ਕਿ ਜਿਹੜੇ ਵੀ ਆਈ ਪੀ ਲੋਕ ਵੀ ਆਈ ਪੀ ਲੋਕ ਜਿਹੜੇ ਆ, ਸੰਤ ਮਹਾਤਮਾ ਜਿਹੜੇ ਅਖਾੜਿਆਂ ਦੇ ਆ, ਉਹ ਉਹਨਾਂ ਨੂੰ ਤਰਜੀਹ ਦੇਣ ਲੱਗ ਪੈਂਦੇ ਆ, ਆਪਣੇ ਕੋਲ ਬਿਠਾਲਦੇ, ਉਹਨਾਂ ਦੀਆਂ ਗੱਲਾਂ ਸੁਣਦੇ ਆ, ਉਹਨਾਂ ਨੂੰ ਹਰ ਕੰਮ ਦੇ ਵਿੱਚ ਜਿਹੜੀ ਆ ਉਹਨਾਂ ਦੀ ਸੇਵਾ ਕਰਵਾਉਂਦੇ ਆ ਆਪਣੇ ਚੇਲਿਆਂ ਤੋਂ। ਤੇ ਉਹ ਕੋਸ਼ਿਸ਼ ਕਰਦੇ ਆ ਕਿ ਪਹਿਲਾਂ ਇਹ ਜਾ ਕੇ ਇਸ਼ਨਾਨ ਕਰ ਲੈਣ, ਬਾਕੀ ਬਾਅਦ ਚ ਕਰਨ, ਕਿਉਂਕਿ ਉੱਥੋਂ ਦਾਨ ਪੁੰਨ ਬਹੁਤ ਆਉਂਦਾ ਆ। ਤੇ ਉਹ ਵੀ ਆਈ ਪੀ ਨੂੰ ਹੀ ਪਹਿਲਾਂ ਲਿਜਾਣ ਦੀ ਜਿਹੜੀ ਉੱਥੇ ਇਸ਼ਨਾਨ ਦੇ ਲਈ ਕੋਸ਼ਿਸ਼ ਹੋਈ ਆ, ਉਹਦਾ ਕਹਿੰਦੇ ਇਹ ਸਿੱਟਾ ਨਿਕਲਿਆ ਕਿ ਜਿਹੜੇ ਸੀਗੀਆਂ ਉਹ ਜਿਹੜੇ ਇਹਨਾਂ ਨੇ ਰੋਕਾਂ ਜਿਹੀਆਂ ਲਾਈਆਂ ਸੀ ਆਲੇ ਦੁਆਲੇ ਕਿ ਲੋਕ ਉਹਦੇ ਦੀ ਅੰਦਰ ਨੂੰ ਨਾ ਆਉਣ, ਉਹ ਸਾਰੀਆਂ ਟੁੱਟ ਗਈਆਂ। ਤੇ ਫਿਰ ਜੋ ਹੋਣਾ ਸੀ ਉਹ ਤਾਂ ਸਾਰਿਆਂ ਨੇ ਹੁਣ ਦੇਖ ਹੀ ਲਿਆ ਕਿ ਕੀ ਹੋਇਆ। ਇਹ ਬਹੁਤ ਮੰਦਭਾਗੀ ਘਟਨਾ ਆ, ਜਿਹੜਾ ਇੱਕ ਭੀੜਾਂ ਦਾ ਇਕੱਠਾ ਹੋਣਾ ਕਿਸੇ ਮੌਕੇ ਤੇ, ਤੇ ਫਿਰ ਜਿਹੜਾ ਸਾਡਾ ਵੀ ਆਈ ਪੀ ਕਲਚਰ ਆ ਧਾਰਮਿਕ ਸਥਾਨਾਂ ਦੇ ਉੱਤੇ, ਇੱਕ ਨਹੀਂ ਸਾਰੇ ਧਰਮਾਂ ਵਿੱਚ ਹੀ ਆ ਕਿ ਉਹਨਾਂ ਨੂੰ ਹਰ ਤਰ੍ਹਾਂ ਤਰਜੀਹ ਦਿੱਤੀ ਜਾਂਦੀ ਆ। ਆਮ ਲੋਕ ਜਿਹੜੇ ਆ ਉਹ ਜਿਹੜੇ ਆ ਇੱਕ ਤਰ੍ਹਾਂ ਕਹਿ ਲਓ ਕਿ ਭੀੜ ਦੇ ਵਿੱਚ ਉਹ ਬੜੀ ਮੁਸ਼ਕਲ ਦੇ ਨਾਲ ਸਾਰਾ ਜਿਹੜਾ ਆਪਣਾ ਉਹ ਜੋ ਉਹਨਾਂ ਨੇ ਉਹ ਪ੍ਰਕਿਰਿਆ ਕਰਨੀ ਹੁੰਦੀ ਆ ਸ਼ਰਧਾ ਦੀ, ਉਹ ਕਰਦੇ ਆ। ਬਚੋ ਇਸ ਤੋਂ, ਭੀੜ ਤੋਂ ਬਚੋ। ਇਹ ਜਿਹੜਾ ਹੈਗਾ ਆ ਬਹੁਤ ਅਜੇ ਚੱਲਣਾ ਆ। ਇਹ ਤਿੰਨ ਫਰਵਰੀ ਫਿਰ ਇਹਨਾਂ ਦਾ ਜਿਹੜਾ ਹੈਗਾ ਆ ਜਿਹੜਾ ਇਸ਼ਨਾਨ ਦਾ ਆ, ਉਹ ਇੱਕ ਵੱਡਾ ਦਿਨ ਆ ਤੇ ਇਹ ਅਜੇ ਹੋਰ ਅਗਲੇ ਦਿਨਾਂ 'ਚ ਚੱਲਣਾ ਆ। ਇਹ ਜੋ ਕੁਛ ਉੱਥੇ ਐਡਾ ਵੱਡਾ ਇਕੱਠ ਹੋ ਰਿਹਾ ਹੈ ਜਾਂ ਹੋ ਗਿਆ ਆ, ਤਿੰਨ ਸੌ ਸੱਠ ਰੇਲ ਗੱਡੀਆਂ ਜਿਹੜੀਆਂ ਆ ਇਹ ਉੱਥੇ pryagraj ਨੂੰ ਚੱਲ ਰਹੀਆਂ ਆ, ਜੋ ਸ਼ਰਧਾਲੂਆਂ ਨੂੰ ਲਿਆ ਰਹੀਆਂ ਆ ਤੇ ਵਾਪਸ ਲਿਜਾ ਰਹੀਆਂ ਆ। ਐਡਾ ਵੱਡਾ ਇੱਕ ਸ਼ਾਇਦ ਹੀ ਕਿਤੇ ਹੋਰ ਇਸ ਤਰ੍ਹਾਂ ਦਾ ਮੇਲਾ ਹੋਵੇ ਜਿੱਥੇ ਇਸ ਤਰ੍ਹਾਂ ਦੀ ਭੀੜ ਇਕੱਠੀ ਹੁੰਦੀ ਹੋਵੇ। ਤੇ ਹੁਣ ਅਜੇ ਇਹ ਕਹਿ ਲਓ ਕਿ ਅੱਜ ਅੰਦਾਜ਼ਾ ਸੀ ਕਿ ਇਹ ਅੱਜ ਦਾ ਜਿਹੜਾ ਇਸ਼ਨਾਨ ਆ, ਇਹਦੇ 'ਚ ਨੌ ਕਰੋੜ ਜਿਹੜੇ ਆ ਸ਼ਰਧਾਲੂਆਂ ਨੇ ਇਸ਼ਨਾਨ ਕਰਨਾ ਆ। ਕੱਲ੍ਹ ਪੰਜ ਕਰੋੜ ਸ਼ਰਧਾਲੂਆਂ ਨੇ ਇਸ਼ਨਾਨ ਕੀਤਾ ਸੀ। ਤੇ ਜਿਹੜੇ ਅਖਾੜੇ ਆ ਤੇਰ੍ਹਾਂ, ਉਹਨਾਂ ਨੇ ਜਿਹੜਾ ਇਸ਼ਨਾਨ, ਸ਼ਾਹੀ ਇਸ਼ਨਾਨ ਕਰਨਾ ਸੀ, ਜਿਹੜਾ ਕਿ ਬੈਂਡ ਵਾਜਿਆਂ ਦੇ ਨਾਲ ਪੂਰੇ ਕਹਿ ਲਓ ਜਾਹੋ ਜਲਾਲ ਦੇ ਨਾਲ ਜਾਂਦੇ ਸੀ ਆਪਣਾ ਇਸ਼ਨਾਨ ਕਰਨ, ਉਹਨਾਂ ਨੂੰ ਸਵੇਰੇ ਪਹਿਲਾਂ ਤਾਂ ਰੱਦ ਕਰ ਦਿੱਤਾ ਗਿਆ ਤੇ ਫਿਰ ਇਹ ਦੱਸਿਆ ਗਿਆ ਕਿ ਇਹ ਰੱਦ ਨਹੀਂ ਹੋਇਆ, ਇਹਨੂੰ ਥੋੜ੍ਹਾ ਜਿਹਾ ਪੋਸਟਪੋਨ ਕੀਤਾ ਆ। ਇਹ ਗਿਆਰਾਂ ਵਜੇ ਦਿਨੇ ਸ਼ੁਰੂ ਹੋਏ ਹੋਣਗੇ ਜਿਹੜੇ ਇਸ਼ਨਾਨ ਆ, ਪਰ ਉਨੀ ਧੂਮ ਧਾਮ ਨਾਲ ਨਹੀਂ ਜਿੰਨੇ ਇਹ ਸੋਚੇ ਗਏ ਸੀ ਜਾਂ ਪਹਿਲਾਂ ਹੁੰਦੇ ਸੀ। ਤੇ ਉਹਨਾਂ ਨੂੰ ਆਪਣੇ ਜਿਹੜੇ ਆ ਬੜੇ ਕਹਿ ਲਓ ਕਿ yogi ਨੇ ਬਹੁਤ ਜ਼ੋਰ ਨਾਲ ਮਨਾਇਆ ਕਿ ਉਹ ਇਸ ਤਰ੍ਹਾਂ ਦਾ ਨਾ ਕਹਿਣ ਕਿ ਅਸੀਂ ਇਹ ਰੱਦ ਕਰ ਦਿੱਤਾ ਆ, ਅਸੀਂ ਮਤਲਬ ਜਿਹੜੇ ਬੇਬਸ ਹੋ ਗਏ ਆ ਇਸ ਤਰ੍ਹਾਂ ਤੋਂ। ਉਹਨਾਂ ਨੇ ਫਿਰ ਇਹ ਜਿਹੜੇ ਇੱਕ ਉੱਥੇ ਲੋਕ ਜਿਹੜੇ ਆ, ਇਹ ਚਾਰ ਨੰਬਰ ਸੈਕਟਰ ਦੀ ਘਟਨਾ ਸੀ ਉੱਥੇ ਦੇ, ਅਤੇ ਲੋਕ ਜਿਹੜੇ ਉੱਥੇ ਵੱਖ-ਵੱਖ ਜਿਹੜੀਆਂ ਖਾਲੀ ਥਾਵਾਂ ਪਈਆਂ ਹੁੰਦੀਆਂ ਉਹਨਾਂ ਨੂੰ ਉੱਥੇ ਪ੍ਰਬੰਧ ਉਹਨਾਂ ਦਾ ਕੀਤਾ ਗਿਆ ਹੁੰਦਾ ਆ। ਉਹਨਾਂ ਨੂੰ ਫਿਰ ਪਿੱਛੇ ਨੂੰ ਧੱਕਿਆ ਜਾ ਰਿਹਾ ਸੀ ਕਿ ਤੁਸੀਂ ਆਪਣਾ ਹੁਣ ਜਿੰਨਾ ਇਸ਼ਨਾਨ ਕਰ ਲਿਆ, ਜਿੱਥੇ ਜਿੱਥੇ ਵੀ ਕਰ ਲਿਆ ਠੀਕ ਆ, ਹੁਣ ਖਾਲੀ ਕਰ ਦਿਓ ਉਹ ਪਾਸਾ ਜਿੱਧਰ ਇਹ ਅਖਾੜਿਆਂ ਦੇ ਸਾਧੂ ਸੰਤ ਜਿਹੜੇ ਆ ਉਹਨਾਂ ਨੇ ਇਸ਼ਨਾਨ ਕਰਨ ਜਾਣਾ ਆ। ਸੋ ਸੋ ਸਮੁੱਚੇ ਤੌਰ 'ਤੇ ਇਹੀ ਆ ਕਿ ਅਫਵਾਹਾਂ ਤਾਂ ਫੈਲਦੀਆਂ ਹੀ ਹੁੰਦੀਆਂ ਜਦੋਂ ਐਡੀ ਵੱਡੀ ਭੀੜ ਇਕੱਠੀ ਹੋਈ ਹੋਵੇ, ਅਤੇ ਇਹਨਾਂ ਨੂੰ ਰੋਕਣ ਦੇ ਲਈ ਕੋਈ ਵੀ ਅਜੇ ਤੱਕ ਇਹੋ ਜਿਹਾ ਸਾਧਨ ਨਹੀਂ ਬਣਿਆ ਜੋ ਕਾਰਗਰ ਹੋਇਆ ਹੋਵੇ। ਇਹ ਹੁੰਦਾ ਆ ਕਿ ਤੁਸੀਂ ਆਪ ਵਿਸ਼ਵਾਸ ਨਾ ਕਰੋ ਜਦ ਤੱਕ ਤੁਸੀਂ ਆਪਣੇ ਅੱਖੀਂ ਉੱਥੇ ਕੁਛ ਨਾ ਦੇਖਿਆ ਹੋਵੇ। ਕੋਸ਼ਿਸ਼ ਕਰੋ ਕਿ ਥੋੜ੍ਹਾ ਜਿਹਾ ਭੀੜ ਤੋਂ ਹਟ ਕੇ ਰਹੋ। ਜੋ ਆਨੰਦ ਕਹਿ ਲਓ ਕਿ ਬਿਨਾਂ ਭੀੜ ਤੋਂ ਕਿਸੇ ਜਗ੍ਹਾ 'ਤੇ ਜਾਣ ਦਾ ਆਉਂਦਾ ਆ, ਜਾਂ ਉੱਥੇ ਜਾ ਕੇ ਆਪਣੇ ਮਨ ਦੀ ਜਿਹੜੀ ਸ਼ਰਧਾ ਆ ਉਹਨੂੰ ਮੰਨਣ ਦਾ ਆਉਂਦਾ ਆ, ਪੂਰੀ ਕਰਨ ਦਾ ਆਉਂਦਾ ਆ, ਉਹ ਕਦੇ ਵੀ ਭੀੜ ਦੇ ਵਿੱਚ ਨਹੀਂ ਆਉਂਦਾ। ਇਹਨਾਂ ਤੋਂ ਬਚੋ। ਇਹ ਸਿਰਫ ਕਈ ਵਾਰ ਜਿਹੜਾ ਆ ਇੱਕ ਕਹਿ ਲਓ ਕਿ ਸ਼ੋਰ ਸ਼ਰਾਬਾ ਜਿਹਾ ਬਣ ਕੇ ਹੀ ਰਹਿ ਜਾਂਦਾ ਆ, ਉਹਦੇ 'ਚ ਸ਼ਰਧਾ ਦੀ ਭਾਵਨਾ ਬਹੁਤ ਘੱਟ ਹੁੰਦੀ ਆ। ਇਹ ਇਸ ਤਰ੍ਹਾਂ ਦੇ ਹੋਰ ਵੀ ਮੇਲੇ ਲੱਗਦੇ ਆ, ਪੰਜਾਬ 'ਚ ਵੀ ਲੱਗਦੇ ਆ, ਅਤੇ ਇਹਨਾਂ ਤੋਂ ਜਿਹੜਾ ਆ ਜਿਸ ਵੀ ਜਗ੍ਹਾ ਦੇ ਉੱਤੇ ਭਾਵੇਂ ਥੋੜ੍ਹੀ ਜਿਹੀ ਜਗ੍ਹਾ ਦੇ ਵਿੱਚ ਹੀ ਇੱਕਦਮ ਭੀੜ ਬਹੁਤ ਜ਼ਿਆਦਾ ਹੋ ਗਈ ਹੋਵੇ ਤਾਂ ਕੋਸ਼ਿਸ਼ ਕਰੋ ਕਿ ਉੱਥੋਂ ਇੱਕ ਪਾਸੇ ਹੋ ਜਾਇਆ ਜਾਵੇ, ਇਹਦੇ ਵਿੱਚ ਹੀ ਆਪਣੀ ਸੁਰੱਖਿਆ ਆ। ਅੱਜ ਇੰਨਾ ਹੀ, ਇਜਾਜ਼ਤ ਦਿਓ, ਸਤਿ ਸ੍ਰੀ ਅਕਾਲ। ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ। ਸ਼ੁਕਰੀਆ।